ਕੁਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਇਤਿਹਾਸਕ ਦਿਹਾੜਿਆਂ ਤੇ ਪਾਕਿਸਤਾਨ ਦੇ ਜਿਹੜੇ ਗੁਰਧਾਮ ਆ ਉਹਨਾਂ ਦੀ ਯਾਤਰਾ ਵਾਸਤੇ ਸਿੱਖ ਸੰਗਤਾਂ ਨੂੰ ਜਿੱਥੇ ਭੇਜੇ ਜਾਂਦੇ ਆ ਜਿਹਦੇ ਵਿੱਚ ਵਿਸਾਖੀ ਜਿਹੜੀ ਖਾਲਸਾ ਸਾਜਨਾ ਦਿਵਸ ਆ ਇਹ ਵੀ ਇੱਕ ਐਮ ਦਿਹਾੜਾ ਵਾ ਇਹਦੇ ਤੇ ਵੀ ਹਰ ਵਾਰ ਭੇਜਿਆ ਜਾਂਦਾ ਤੇ ਇਸ ਵਾਰ ਵੀ ਇਹ ਜਥਾ ਜਿਹੜਾ ਵਾ ਉਹ ਪਲਕੇ 10 ਤਰੀਕ ਨੂੰ ਇਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਸਰਵਾਣਾ ਕੀਤਾ ਜਾਣਾ ਕਿੰਨੇ ਚ ਸਦਨ ਜਾ ਰਹੇ ਇਹਦੇ ਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1900 ਤੇ 42 ਜਿਹੜੇ ਨਾਮ ਆ ਪਾਸਪੋਰਟ ਆ ਉਹ ਭੇਜੇ ਗਏ ਸੀ ਤੇ ਸਾਨੂੰ 1942 ਸਾਰੇ ਦੇ ਸਾਰੇ ਜਾਨੀ ਕਿ 100% ਸਾਨੂੰ ਜਿਹੜੇ ਵੀਜ਼ੇ ਪ੍ਰਾਪਤ ਹੋਏ ਪਤ ਜੀ ਇਹ ਦੇਖਿਆ ਗਿਆ ਜੀ ਕਾਫੀ ਦਿਹਾਕੇ ਬਾਅਦ ਅਸੀਂ ਕਹਿ ਲਈਏ ਇੰਨੇ ਵੀਜ਼ੇ ਮਿਲੇ ਨੇ ਜਿਨ੍ਹਾਂ ਨੇ ਤੁਸੀਂ ਮਤਲਬ ਪ੍ਰोसीडिंग ਕੀਤੀ ਆ ਉਹਨੇ ਹੀ ਵੀਜ਼ੇ ਮਿਲੇ ਨੇ ਕਿਵੇਂ ਦੇਖਣੂ ਇਸ ਨੂੰ ਸੋਡੀ ਪ੍ਰਾਪਤੀ ਮੰਨਦੇ ਅਸੀਂ ਦੇਖੋ ਜਦੋਂ ਪਰਮ ਜੀ ਹਰ ਵਾਰ ਜਦੋਂ ਸ਼ਰਧਾਲੂ ਆ ਕੇ ਪਾਸਪੋਰਟ ਜਮ੍ਹਾਂ ਕਰਾਉਂਦੇ ਆ ਸ਼੍ਰੋਮਣੀ ਗੁਰਦੁਆਰਾ ਪਰਉਂਦਾ ਕਮੇਟੀ ਕੋ ਅਸੀਂ ਦੂਤਾਵਾਸ ਕੋਲ ਭੇਜ ਦਿੰਨੇ ਆ ਦਿੱਲੀ ਜਿਹੜੀ ਪਾਕਿਸਤਾਨ ਸੰਪਰਕ ਕਰਦਾ ਜਦੋਂ ਅਸੀਂ ਉਹਦੇ ਪਾਸਪੋਰਟ ਭੇਜਦੇ ਆ ਤੇ ਸ਼ਰਧਾਲੂ ਦੇ ਮਨ ਚ ਉਸੇ ਵੇਲੇ ਹੀ ਐ ਲੱਗਦਾ ਉਹਨੂੰ ਕਿ ਸ਼ਾਇਦ ਮੇਰਾ ਵੀਜ਼ਾ ਲੱਗ ਜਾਣਾ ਤੇ ਮੈਂ ਪਾਕਿਸਤਾਨ ਜਾ ਕੇ ਜਿਹੜੇ ਸਾਡੇ ਵਿਛੜੇ ਗੁਰਧਾਮ ਆ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਜਦੋਂ ਵੀਜ਼ਾ ਨਹੀਂ ਪ੍ਰਾਪਤ ਹੁੰਦਾ ਕਿਸ ਨੂੰ ਉਦੋਂ ਉਹਦੇ ਮਨ ਨੂੰ ਸੱਟ ਵੱਜਦੀ ਐ ਠੇਸ ਪੁੱਜਦੀ ਐ ਸੋ ਇਸ ਵਾਰ ਜਿਹੜੇ ਸਾਰੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਆ ਇੱਕ ਬਹੁਤ ਚੰਗੀ ਗੱਲ ਐ ਅਸੀਂ ਧੰਨਵਾਦ ਵੀ ਕਰਦੇ ਸ਼੍ਰਮਣੀ ਕਮੇਟੀ ਦੁਆਰਾ ਪਰੰਪਰਿਕ ਕਮੇਟੀ ਦੇ ਹਰ ਸਾਲ ਅਪੀਲਾਂ ਕਰਦੀ ਆ ਹਰ ਵਾਰ ਅਪੀਲਾਂ ਕਰਦੀ ਆ ਕਿ ਵਰਤਮਾਨ ਵਦ ਸ਼ਰਧਾ ਹਲਮਾਨਵ ਜੱਥੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਣ ਇਸ ਵਾਰ ਸ਼੍ਰਮਣੀ ਕਮੇਟੀ ਦੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੇ ਐਡਵੋਕੇਟ ਹਰਦੀਪ ਸਿੰਘ ਧਾਮੀ ਸਾਹਿਬ ਉਹਨਾਂ ਨੇ ਪਹਿਲ ਕਦਮੀ ਕਰਕੇ ਤੇ ਇੱਕ ਜਿਹੜਾ ਵਫਦ ਆ ਉਹ ਚ ਪਧਰੀ ਉਹ ਅਸੀਂ ਭੇਜਿਆ ਸੀਗਾ ਜਿਹੜਾ ਹਾਈ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ ਦਿੱਲੀ ਜਾ ਕੇ ਤੇ ਉਹ ਵਫਦ ਗੱਲ ਕਰਕੇ ਆਇਆ ਸੀ ਕਿ ਸਾਨੂੰ ਸਾਰੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਇਆ ਕਰਨ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੀ ਇੱਕ ਵੱਡੀ ਸੰਵਿਧਾਨਕ ਸੰਸਥਾ ਵਜੋਂ ਸਿੱਖਾਂ ਦੀ ਤੇ ਜੇ ਉਹਦੇ ਵੀ ਦੇ ਇਦਾਂ ਕੱਟੇ ਜਾਣਗੇ ਤੇ ਸੰਗਤ ਜਿਹੜੀ ਆ ਉਹਨਾਂ ਦਾ ਮਨ ਦੁਖਦਾ ਸੋ ਇਸ ਵਾਰ ਉਹਨਾਂ ਨੇ ਸਾਡੀ ਇਹ ਅਪੀਲ ਜਿਹੜਾ ਵਫਸ ਜ ਗਿਆ ਸੀ ਸਾਡੇ ਮੁਖ ਸਕੱਤਰ ਸਾਹਿਬ ਸਰਕੁਲਵੰਤ ਸਿੰਘ ਮੰਨਣ ਦੀ ਅਗਵਾਈ ਚ ਗਿਆ ਸੀ ਮੈਂਬਰ ਸਾਹਿਬ ਨਾਲ ਗਏ ਸੀਗੇ ਸੋ ਉਹਨਾਂ ਨੇ ਸਾਡੀ ਜਿਹੜੀ ਇਹ ਅਪੀਲ ਹੈ ਬੇਨਤੀ ਮੰਨੀ ਆ ਅਸੀਂ ਧੰਨਵਾਦ ਕਰਦੇ ਹਾਂ ਕਿ ਮਤਲਬ ਸੰਗਤੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਮਤਤਾ ਜੀ ਇੱਕ ਚੀਜ਼ ਹੋਰ ਦੇਖੀ ਗਈ ਹੈ ਜਦੋਂ ਵੀ ਜਥਾ ਜਾਂਦਾ ਉਹਨਾਂ ਦੇ ਨਾਲ ਕਈ ਸਮਾਨ ਵੀ ਭੇਜਿਆ ਜਾਂਦਾ ਪੁਸਤਕਾਂ ਭੇਜੀ ਜਾਂਦੀਆਂ ਨੇ ਕਈ ਵੀ ਕੋਈ ਸਮਾਨ ਜਾ ਰਿਹਾ ਪਾਲਕੀ ਸਾਹਿਬ ਵੀ ਜਾ ਰਹੇ ਨੇ ਬਿਲਕੁਲ ਜਿਹੜੀ ਜਿਹੜੀਆਂ ਰੁਟੀਨ ਦੀਆਂ ਚੀਜ਼ਾਂ ਲੋਡ ਹੁੰਦੀ ਆ ਉੱਥੇ ਉਹ ਜਿਹੜੀ ਸਾਨੂੰ ਹਰ ਵਾਰੀ ਲਿਸਟ ਮਿਲਦੀ ਆ ਉਹ ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਆ ਭਾਵੇਂ ਉਹ ਕਿਤਾਬਾਂ ਹੋਣ ਭਾਵੇਂ ਉਹ ਕਕਾਰ ਹੋਣਾ ਅਮਰਤ ਕਰਨ ਵਾਸਤੇ ਸਾਡੇ ਪੰਜ ਪਿਆਰੇ ਸਤਕਾਰਯੋਗ ਜਿਹੜੇ ਨੇ ਪੰਜ ਪਿਆਰੇ ਸਾਹਿਬਾਨ ਵੀ ਉੱਥੇ ਜਾਂਦੇ ਅਮਰਤ ਸੰਚਾਰ ਹੁੰਦਾ ਵਿਸਾਖੀ ਦਾ ਤੇ ਮਹੱਤਵ ਵੀ ਜਿਹੜਾ ਵਾ ਉਹ ਖਾਲਸਾ ਸਾਜਨਾ ਦਾ ਅਮਰਤ ਸੰਚਾਰ ਦੇ ਨਾਲ ਆ ਤੇ ਇਸ ਕਰਕੇ ਉੱਥੇ ਜਦੋਂ ਅਮਰ ਸੰਚਾਰ ਹੁੰਦਾ ਵਾ ਉਹਦੇ ਲਈ ਇੱਕ ਕਾਰ ਵੀ ਅਸੀਂ ਭੇਜਦੇ ਆਂ ਪੁਸਤਕਾਂ ਭੇਜਦੇ ਆਂ ਹੋਰ ਕਈ ਵਾਰੀ ਹਰਮੋਨੀਅਮ ਤਬਲਾ ਵਗੈਰਾ ਵੀ ਭੇਜਦੇ ਆਂ ਹੋਰ ਸਮਾਨ ਭੇਜਦੇ ਆਂ ਪਾਲਕੀ ਵੀ ਸਮੇ ਸਮੇਂ ਤੇ ਜਿਹੜੀ ਲੋਡ ਹੁੰਦੀ ਆ ਉਹ ਜਾਂਦੀਆਂ ਨੇ ਸੋ ਇਹ ਚੰਗੀ ਗੱਲ ਆ ਕਿ ਸੰਗਤ ਉਤਸ਼ਾਹ ਨਾਲ ਜਾਂਦੀ ਆ ਅੱਜ ਤੁਸੀਂ ਦੇਖੋ ਜਦੋਂ ਸਾਰਿਆਂ ਨੂੰ ਵੀਜ਼ੇ ਮਿਲੇ ਆ ਤੇ ਪਾਸਪੋਰਟ ਕਲੈਕਟ ਕਰਨ ਜਿੰਨੇ ਲੋਕ ਆਏ ਆ ਉਹਨਾਂ 'ਚ ਇੱਕ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਸੋ ਇਹ ਚੰਗੀ ਗੱਲ ਹੁੰਦੀ ਆ ਜਦੋਂ ਇਹੋ ਜਿਹੇ ਉਤਸ਼ਾਹ ਨਾਲ ਲੋਕ ਜਾਂਦੇ ਆ ਤੇ ਉੱਥੋਂ ਗੁਰੂ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰਕੇ ਵਾ ਥੈਂਕ ਯੂ ਧੰਨਵਾਦ ਪਟਿਆਲੇ ਤੋਂ ਅੱਜ ਵੀਜ਼ੇ ਲੱਗੇ ਨੇ ਵੀ ਵੀਜ਼ੇ ਲੈਣ ਆਏ ਹੋ ਪਾਕਿਸਤਾਨ ਤੋਂ ਗੁਰਦੁਆਰਾ ਮਨਦਰਸ਼ਨ ਆਣੇ ਜਾ ਰਹੇ ਕੀ ਗੱਲ ਬਹੁਤ ਅੱਛਾ ਲੱਗਿਆ ਰੋਜ਼ ਅਰਦਾਸਾ ਕਰੀਦੇ ਆਸੀਂ ਕੋਈ ਸੱਚੇ ਬਾਦਸ਼ਾਹ ਗੁਰਦੁਆਰਾ ਮਨਦਰਸ਼ਨ ਉਹ ਅੱਜ ਲੱਗੇ ਨੇ ਤੇ ਬੜਾ ਅੱਛਾ ਲੱਗਿਆ ਜੀ ਬੀ ਸਦਾਸੀ ਬੜੇ ਧੰਨਵਾਦ ਦੀਆਂ ਬਹੁਤ ਅੱਛਾ ਲੱਗ ਰਿਹਾ ਪਹਿਲੀ ਵਾਰ ਵੀਜ਼ਾ ਲੱਗੇ ਪਹਿਲੀ ਵਾਰ ਚਲ ਰਹੇ ਬਹੁਤ ਬਹੁਤ ਧੰਨਵਾਦ ਕਰੀਏ ਗੁਰ ਨਨਕਾਣਾ ਸਾਹਿਬ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਤੇ ਬੋੜੀ ਸਾਹਿਬ ਸਾਰੇ ਗੁਰਦੁਆਰਾ ਮਨਦਰਸ਼ਨ ਕਰਾਂਗੇ ਉੱਪਰ ਉੱਥੇ ਵੀ ਜਾਵਾਂਗੇ ਉਹਨਾਂ ਦੀ ਦਰਗਾਹ ਤੇ ਆਪਣਾ ਕੀ ਪੰਜਾ ਸਾਹਿਬ ਦੇ ਉੱਪਰ ਠੀਕ ਹੈ ਜੀ ਹਾਂ ਅਸਰਮ ਦਾ ਹਾਂ ਹਾਂ ਉਹਨਾਂ ਦਾ ਠੀਕ ਹੈ ਜੀ ਜੀ ਅਸੀਂ ਵਿਸਾਖੀ ਦਿਹਾੜਾ ਮਨਾਉਣ ਪਾਕਿਸਤਾਨ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਸ੍ਰੀ ਗੁਰਦੁਆਰਾ ਪੰਜਾ ਸਾਹਿਬ ਨਨਕਾਣਾ ਸਾਹਿਬ ਤੇ ਹੋਰ ਜਿੰਨੇ ਵੀ ਮਤਲਬ ਧਾਰਮਿਕ ਸਥਾਨ ਨੇ ਸਭ ਦੇ ਦਰਸ਼ਨ ਦਾਰ ਸੰਗਤ ਚੱਲੀ ਅੱਜ ਪਹਿਲੀ ਵਾਰ ਵੀਜ਼ਾ ਲੱਗਾ ਤਾਂ ਕੀ ਮਹਿਸੂਸ ਕੀਤਾ ਬੜਾ ਬੜਾ ਮਨ ਨੂੰ ਸ਼ਾਂਤੀ ਮਿਲੀ ਹੈ ਵੀ ਬਾਬਾ ਨਾਨਕ ਦੇ ਦਰਸ਼ਨ ਕਰਨ ਚਲੇ ਆ। ਕਰਮਾਪੁਰ ਹਾਂ ਕਰਮਾਵਾਲਾ ਕਰਮਾਵਾਲੇ ਆ ਜਿਹਦਾ ਵੀਜ਼ਾ ਲੱਗਿਆ ਤੇ ਤਕਰੀਬਨ ਐਤ ਕੀ ਸਾਰੇ ਹੀ ਸੰਗਤ ਦੀ ਸੁਣ ਲਈ ਵੀ ਸਭ ਦਾ ਆਲਮੋਸਟ ਵੀਜ਼ਾ ਲੱਗਿਆ। ਕਦੋਂ ਜਿੱਥੇ ਜਾਣਾ ਤੇ ਕਦੋਂ ਵਾਪਸ ਆਣਾ? ਅ ਜਥਾ 10 ਦਿਨ ਨੂੰ ਜਾਏਗਾ ਤੇ 19 ਦਿਨ ਨੂੰ ਵਾਪਸ ਆਏਗਾ। ਕਿੰਨੇ ਦਿਨਾਂ ਦੀ ਹੈ? 10 ਦਿਨ ਦਾ ਤਕਰੀਬਨ।